ਸਾਡੇ ਵੱਲੋਂ ਜੀ ਆਇਆਂ ਨੂੰ। ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਮਹਿਲ ਕਲਾਂ ਦੇ ਵਿੱਚ ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ ਪਹਿਲਾਂ ਵੀ ਬਹੁਤ ਸੋਹਣਾ ਕੰਮ ਕੀਤਾ, ਅੱਗੇ ਦੀਆਂ ਕਿਵੇਂ ਦੀਆਂ ਤਿਆਰੀਆਂ ਸੀ?
ਮੈਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਥਾਣਾ ਮਹਿਲ ਕਲਾਂ ਬਤੌਰ ਮੁੱਖ ਅਫਸਰ ਸੇਵਾ ਕਰਨ ਦਾ ਮੌਕਾ ਦਿੱਤਾ। ਫਿਰ ਮੈਂ ਪ੍ਰੈਸ ਕਾਨਫਰੰਸ ਦਾ ਜਿਹੜੇ ਆਏ ਨੇਗੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਤੇ ਮੇਰੀ ਐਡ ਲੈਣ ਆਏ ਨੇ ਇੱਥੇ। Thank you, ਬਹੁਤ ਧੰਨਵਾਦ ਜੀ। ਤੇ ਮੈਂ ਇਲਾਕੇ ਦੇ ਵਿੱਚ ਨਿਰਪੱਖ ਡਿਊਟੀ ਕਰਨੀ ਹੈਗੀ, ਕੋਈ ਮਤਭੇਦ ਨਹੀਂ, ਹਰੇਕ ਨੂੰ ਬਣਦਾ ਸਨਮਾਨ ਦਿੱਤਾ ਜਾਵੇਗਾ ਤੇ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾਵੇਗਾ। ਜਿਹੜੇ ਬੁਲਟ ਤੇ ਪਟਾਕੇ ਪਾਉਂਦੇ ਨੇਗੇ, ਉਹ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ। ਹੋਰ ਹੁੱਲੜਬਾਜ਼ੀ ਕਰਨ ਵਾਲੇ, ਨਸ਼ਾ ਤਸਕਰ, ਨਸ਼ਾ ਕਰਨ ਵਾਲਿਆਂ ਨੂੰ ਬੁਲਾ ਕੇ ਸਮਝਾਇਆ ਜਾਵੇਗਾ, ਐਡਮਿਟ ਕਰਵਾਇਆ ਜਾਵੇਗਾ, ਉਹਨਾਂ ਦਾ ਨਸ਼ਾ ਛੁਡਾਇਆ ਜਾਵੇਗਾ। ਪਿੰਡਾਂ ਪਿੰਡਾਂ ਦੇ ਵਿੱਚ ਸਾਰੇ ਮੈਂ ਮੀਟਿੰਗਾਂ ਕਰਾਂਗਾ ਤੇ ਵੱਧ ਤੋਂ ਵੱਧ ਮੈਂ ਤਨੋਂ ਮਨੋਂ ਮਿਹਨਤ ਕਰਕੇ ਇਲਾਕੇ ਨੂੰ ਸ਼ਾਂਤਮਈ ਰੱਖਾਂਗਾ। ਕਿਸੇ ਵੀ ਕਿਸਮ ਦਾ ਮੈਂ ਕੋਈ ਦੁਰਘਟਨਾ ਨਹੀਂ ਹੋਣ ਦੇਵਾਂਗਾ।
ਜੀ ਸਰ, ਆਮ ਇੱਕ ਪਿੰਡਾਂ ਦੇ ਵਿੱਚ ਵੀ ਇਹ ਚੀਜ਼ ਹੈ, ਪੰਚਾਇਤਾਂ ਦੇ ਵਿੱਚ ਵੀ ਹੈ ਕਿ ਥਾਣੇ ਦੇ ਵਿੱਚ ਜਿਹੜਾ ਨਫਰੀ ਹੈ ਬਹੁਤ ਘੱਟ ਇਹ ਹਰ ਥਾਣੇ ਦੀ ਸਮੱਸਿਆ ਜੀ, ਇਹਦੇ ਸੰਬੰਧ ਦੇ ਵਿੱਚ।
ਨਫਰੀ, ਨਫਰੀ ਘੱਟ ਆ ਜੀ, ਕੋਈ ਨਹੀਂ, ਆਪਾਂ ਘੱਟ ਨਾਲ ਵੀ ਕੰਮ ਚਲਾਵਾਂਗੇ। ਰਿਕੁਐਸਟ ਕਰਾਂਗੇ ਅਫਸਰਾਂ ਦੇ ਅੱਗੇ ਜਾ ਕੇ ਵੀ, ਬੇਨਤੀ ਕਰਾਂਗੇ ਵੀ ਸਾਨੂੰ ਫੋਰਸ ਦਿੱਤੀ ਜਾਵੇ ਜੀ, ਤੇ ਕੋਈ ਨਹੀਂ, ਫੋਰਸ ਵੀ ਪੂਰੀ ਕਰਵਾ ਲਾਂਗੇ, ਪਰ ਅਸੀਂ ਜਿੰਨੀ ਕੁ ਫੋਰਸ ਇਹਨਾਂ ਨਾਲ ਵੀ ਸਫੀਸ਼ੀਐਂਟ ਕੰਮ ਕਰਕੇ ਦਿਖਾਵਾਂਗੇ। ਬਹੁਤ ਸੋਹਣਾ ਕੰਮ ਕਰਾਂਗੇ ਇਲਾਕੇ ਦੇ ਵਿੱਚ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਹਰੇਕ ਨੂੰ ਬਣਦਾ ਸਨਮਾਨ ਦਿੱਤਾ ਜਾਵੇਗਾ, ਕਿਸੇ ਨਾਲ ਕੋਈ ਪੱਖ ਭੇਦ ਨਹੀਂ ਰੱਖਿਆ ਜਾਵੇਗਾ।
ਪਿੰਡਾਂ ਦੇ ਵਿੱਚ ਕਦੋਂ ਤੋਂ ਮੀਟਿੰਗਾਂ ਦਾ ਦੌਰ ਹੈ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ ਜਾਂ
ਇਹ ਮੈਂ ਕੱਲ੍ਹ ਤੋਂ ਹੀ ਕਰ ਦਾਂਗਾ ਜੀ, ਕੱਲ੍ਹ ਤੋਂ ਸ਼ੁਰੂ ਕਰ ਦਾਂਗਾ। ਹਰੇਕ ਪਿੰਡ ਦੇ ਵਿੱਚ ਮੈਂ ਪਿੰਡ ਪਿੰਡ ਦੇ ਵਿੱਚ, ਮੈਂ ਹਰੇਕ ਪਿੰਡ ਦੇ ਵਿੱਚ ਇਹ ਨਸ਼ੇ ਦੇ ਵਿਰੋਧ ਦੇ ਵਿੱਚ ਮੀਟਿੰਗ ਕਰਾਂਗਾ, ਨਸ਼ਾ ਛੁਡਾਊ ਮੀਟਿੰਗ ਕਰਾਂਗਾ ਤੇ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੁੱਦੇ ਨੇ, ਉਹਨਾਂ ਦੇ ਮੁਤਾਬਕ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਕਾਬੂ ਕੀਤਾ ਜਾਏਗਾ ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਇੱਥੇ ਸੇਵਾਵਾਂ ਨਿਭਾ ਚੁੱਕੇ ਹੋ ਜੀ?
ਪਹਿਲਾਂ ਮੈਂ 2003 ਦੇ ਵਿੱਚ ਮੁੱਖ ਮੁਨਸ਼ੀ ਰਿਹਾ ਜੀ। ਫਿਰ 2009 ਦੇ ਵਿੱਚ ਮੁੱਖ ਮੁਨਸ਼ੀ ਰਿਹਾ ਇੱਥੇ। ਉਸ ਤੋਂ ਬਾਅਦ 2014 ਦੇ ਵਿੱਚ ਮੈਂ ਬਤੌਰ ਏਐਸਆਈ ਕੰਮ ਕੀਤਾ ਜੀ। ਤੇ ਬਾਕੀ ਸਾਰੀਆਂ ਚੌਂਕੀਆਂ ਦੇ ਵਿੱਚ ਬਰਨਾਲੇ ਜ਼ਿਲ੍ਹੇ ਦੀਆਂ 'ਚ ਚੌਂਕੀ ਇੰਚਾਰਜ ਰਿਹਾ ਇੱਕ ਇੱਕ ਦੋ ਦੋ ਵਾਰੀ। ਤੇ ਉਸ ਤੋਂ ਬਾਅਦ ਸੰਗਰੂਰ ਚਲਿਆ ਗਿਆ ਸੀ। ਸੰਗਰੂਰ ਵੀ ਮੈਂ ਚੀਮੇ ਐਸਐਚਓ ਰਿਹਾ ਜੀ, ਸੁਨਾਮ ਵੀ ਐਸਐਚਓ ਰਿਹਾ। ਤੇ ਸਿਟੀ ਇੰਚਾਰਜ ਲਹਿਰਾ ਰਿਹਾ ਜੀ, ਭਲਵਾਨ ਚੌਂਕੀ ਇੰਚਾਰਜ ਰਿਹਾ ਜੀ। ਤੇ ਕਾਫੀ ਥਾਵਾਂ ਤੇ ਵਧੀਆ ਡਿਊਟੀ ਨਿਭਾਈ ਆ। ਪਟਿਆਲੇ ਜ਼ਿਲ੍ਹੇ ਦੇ ਵਿੱਚ ਮਵੀ ਕਲਾਂ ਚੌਂਕੀ ਇੰਚਾਰਜ ਰਿਹਾ, ਸੀਟਾਂ ਦੇ ਰਿਹਾ ਜੀ। ਤੇ ਜ਼ਿੰਮੇਵਾਰੀਆਂ ਵਾਲੀਆਂ ਪੋਸਟਾਂ ਤੇ ਰਿਹਾ ਜੀ। ਕੋਈ ਵਧੀਆ ਤਨਦੇਹੀ ਨਾਲ ਡਿਊਟੀ ਕਰੀਦੀ ਹੈ ਜੀ, ਇਮਾਨਦਾਰੀ ਨਾਲ ਕਰੀਦੀ ਹੈ ਡਿਊਟੀ।
ਲੋਕਾਂ
ਹੁਣ ਮੈਂ ਸੀਆਈਏ ਸਟਾਫ ਸੰਗਰੂਰ ਤੋਂ ਜੀ।
ਲੋਕਾਂ ਨੂੰ ਕੀ ਅਪੀਲ ਹੈ ਸਰ?
ਮੈਂ ਐਸਐਚਓ ਚੀਮੇ ਸੀ।
ਲੋਕਾਂ ਨੂੰ ਕੀ ਅਪੀਲ ਹੈ ਸਰ, ਕਿਉਂਕਿ ਪੰਜਾਬ ਪੁਲਿਸ
ਲੋਕਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਇੱਕ ਤਾਂ ਸਾਨੂੰ ਸੱਚੀ ਇਤਲਾਹ ਦੇਣ ਜੀ। ਦੂਜੇ ਨੰਬਰ ਤੇ ਸਾਨੂੰ ਨਸ਼ਾ ਤਸਕਰਾਂ ਨੂੰ ਫੜਾਉਣ ਦੇ ਵਿੱਚ ਸਹਿਯੋਗ ਦੇਣ। ਪਿੰਡਾਂ ਦੇ ਵਿੱਚ ਇਹ ਨਸ਼ਾ ਛਡਾਊ ਕਮੇਟੀਆਂ ਤਿਆਰ ਕੀਤੀਆਂ ਜਾਣ, ਉਹ ਕਮੇਟੀਆਂ ਦੇ ਗਰੁੱਪ ਦੇ ਵਿੱਚ ਮੈਨੂੰ ਐਡ ਕੀਤਾ ਜਾਵੇ, ਤਾਂ ਕਿ ਮੈਨੂੰ ਮਤਲਬ ਜਿਹੜਾ ਬੰਦਾ ਸਾਨੂੰ ਕੋਈ ਨਸ਼ੇ ਬਾਰੇ ਦੱਸੇਗਾ, ਅਸੀਂ ਉਹਦਾ ਨਾਂ ਗੁਪਤ ਰੱਖਾਂਗੇ, ਕਿਸੇ ਵੀ ਕਿਸਮ ਦਾ ਲੀਕੇਜ ਨਹੀਂ ਕਰਾਂਗੇ ਅਤੇ ਜਿਹੜਾ ਨਸ਼ਾ ਕਰਦਾ ਗਾ ਅਤੇ ਉਹਨੂੰ ਅਸੀਂ ਦਾਖਲ ਕਰਵਾ ਕੇ ਉਹਦਾ ਨਸ਼ਾ ਵੀ ਛਡਾਵਾਂਗੇ।
ਇੱਕ ਕਈ ਵਾਰੀ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਪਿੰਡ
ਮੋਟਰਸਾਈਕਲਾਂ 'ਤੇ ਜਾਂ ਆਪਣੇ ਟਰੈਕਟਰਾਂ 'ਤੇ ਜਾਂ ਪਟਾਕੇ ਪਾਉਂਦੇ ਨੇਗੇ, ਅਤੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਨੱਥ ਪਾਉਣ ਜਾਣਦਾ, ਨੱਥ ਪਾਵਾਂਗਾ, ਹਟਾਵਾਂਗਾ। ਇਹਨਾਂ ਨੂੰ ਮੈਂ ਅਪੀਲ ਵੀ ਕਰਦਾ, ਇਹਨਾਂ ਨੂੰ ਵਾਰਨਿੰਗ ਵੀ ਦਿੰਦਾ ਵੀ ਕੋਈ ਵਿਅਕਤੀ ਬਿਲਕੁਲ ਵੀ ਬੁਲਟ ਮੋਟਰਸਾਈਕਲ 'ਤੇ ਪਟਾਕੇ ਨਾ ਪਾਵੇ। ਇਹ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਵੂਫਰ ਲਾ ਕੇ ਲੋਕਾਂ ਨੂੰ, ਪਿਛਲਿਆਂ ਨੂੰ ਸੁਣਦਾ ਨਹੀਂ ਹੁੰਦਾ, ਆਪਦੀ ਮਸਤੀ ਤੁਰੇ ਜਾਂਦੇ ਨੇ, ਬੜੀ ਬੜੀ ਉੱਚੀ ਆਵਾਜ਼ ਕਰੀ ਹੁੰਦੀ ਹੈਗੀ। ਇਹ ਸਭ ਮੈਂ ਇਹਨਾਂ ਨੂੰ ਅਪੀਲ ਕਰਦਾ ਅਤੇ ਬੇਨਤੀ ਕਰਦਾ, ਵਾਰਨਿੰਗ ਵੀ ਦਿੰਦਾ ਵੀ ਆਪਣਾ ਸਮਝ ਜਾਣ ਬੰਦੇ। ਮੈਂ ਇਲਾਕੇ ਦੇ ਵਿੱਚ ਕਿਸੇ ਕਿਸਮ ਦੀ ਇਹੋ ਜਿਹੀ ਗੁੰਡਾਗਰਦੀ ਨਹੀਂ ਹੋਣ ਦੇਵਾਂਗਾ।
Thank you sir.